ਪ੍ਰਸ਼ਾਸਨ ਦੇ ਵੱਲੋਂ ਜਿਹੜੇ ਗੋਲੇ ਚਲਾਏ ਗਏ ਨੇ ਅੱਥਰੂ ਗੈਸ ਦੇ, ਇਹ ਗੋਲੇ ਨੇ ਬਈ ਚੱਕਣ ਯਾਰ।
ਮਜ਼ਦੂਰਾਂ ਦੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮਨਾ ਕੇ ਰਹਾ।
ਕਿਸਾਨੀ ਮੰਗਾਂ ਨੂੰ ਲੈ ਕੇ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਦਿੱਲੀ ਪਹੁੰਚਣ ਦਾ 13 ਫਰਵਰੀ ਦਾ ਸੱਦਾ ਸੀ, ਉਸ ਤੋਂ ਪਹਿਲਾਂ ਹੀ ਹਰਿਆਣਾ ਵਿੱਚ ਵੱਡੀ ਹਲਚਲ ਵੇਖਣ ਨੂੰ ਮਿਲ ਰਹੀ ਹੈ। ਅਸਲ ਦੇ ਵਿੱਚ ਪੰਜਾਬ ਨਾਲ ਲੱਗਦੇ ਸਾਰੇ ਬਾਰਡਰ ਹਰਿਆਣਾ ਨੇ ਸੀਲ ਕਰ ਦਿੱਤੇ ਨੇ। ਦੂਜੇ ਪਾਸੇ ਪੰਜਾਬ ਦੇ ਕਿਸਾਨਾਂ ਨੇ ਕਾਫਲੇ ਬੰਨ੍ਹ ਕੇ ਦਿੱਲੀ ਵੱਲ ਨੂੰ ਕੂਚ ਕਰਨਾ ਸ਼ੁਰੂ ਕਰ ਦਿੱਤਾ ਹੈ। ਨਾਲ ਹੀ ਕੇਂਦਰੀ ਮੰਤਰੀਆਂ ਦੀ ਅੱਜ ਬਾਅਦ 5 ਵਜੇ ਤੋਂ ਬਾਅਦ ਕਿਸਾਨ ਆਗੂਆਂ ਨਾਲ ਮੀਟਿੰਗ ਵੀ ਹੋਣੀ ਹੈ, ਜਿਸ ਤੋਂ ਤੈਅ ਹੋਵੇਗਾ ਕਿ ਕਿਸਾਨ ਅੰਦੋਲਨ ਕੀ ਰੁਖ ਅਖਤਿਆਰ ਕਰਦਾ ਹੈ। ਅਸਲ ਦੇ ਵਿੱਚ ਕਿਸਾਨ ਆਪਣਾ ਰਾਸ਼ਨ ਪਾਣੀ ਲੈ ਕੇ ਟਰਾਲੀਆਂ ਵਿੱਚ ਕਾਫਲੇ ਦੇ ਰੂਪ ਵਿੱਚ ਚੱਲ ਪਏ ਨੇ, ਜਿਸ ਤੋਂ ਸਾਫ਼ ਜ਼ਾਹਰ ਹੈ ਕਿ ਪੱਕਾ ਮੋਰਚਾ ਵੀ ਦਿੱਲੀ ਦੀਆਂ ਬਰੂਹਾਂ ਤੇ ਲੱਗ ਸਕਦਾ ਹੈ। ਤੁਸੀਂ ਵੇਖੋ ਕੁਝ ਝਲਕੀਆਂ ਤੇ ਕਿਸਾਨ ਆਗੂ ਇਸ ਮਾਮਲੇ ਬਾਰੇ ਕੀ ਕਹਿ ਰਹੇ ਨੇ।
ਜੀ, ਇਹ ਇੰਡੀਆ ਪਾਕਿਸਤਾਨ ਦਾ ਬਾਰਡਰ ਬਣ ਗਿਆ ਜੀ। ਤੁਹਾਡੇ ਸਾਹਮਣੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਜੀ। ਅਸੀਂ ਪੀਸਫੁਲੀ ਖੜੇ ਹਾਂ ਇੱਥੇ ਤੇ ਸਾਨੂੰ ਪੀਸਫੁਲੀ ਖੜ੍ਹ ਲੈਣ ਦਿਓ। ਠੀਕ ਹੈ ਜੀ, ਅਸੀਂ ਪੰਜਾਬ 'ਚ ਖੜੇ ਹਾਂ, ਕੋਈ ਹਰਿਆਣਾ 'ਚ ਤਾਂ ਖੜੇ ਨਹੀਂ ਹੈਗੇ। ਪਰ ਹੁਣ ਛੱਡ ਰਹੇ ਅੱਥਰੂ ਗੈਸ ਦੇ ਗੋਲੇ ਜੀ, ਇਹ ਤਾਂ ਹੈ ਨਹੀਂ ਹੈ, ਪਰ 13 ਤਰੀਕ ਨੂੰ ਅਸੀਂ ਬੈਰੀਕੇਡ ਤੋੜਾਂਗੇ ਜੀ। ਹਾਂਜੀ, ਇਹ ਤੋੜਦੇ ਹਾਂ ਅਸੀਂ ਨੇ।
ਤੁਸੀਂ ਇੱਕ ਵਾਰ ਤਸਵੀਰਾਂ ਤੋਂ ਸਿੱਧੀਆਂ ਦਿਖਾ ਦਿਓ ਕਿ ਜਿਵੇਂ ਪ੍ਰਸ਼ਾਸਨ ਦੇ ਵੱਲੋਂ ਵੀ ਵੱਡੀ ਭਾਰੀ ਫੋਰਸ ਇੱਥੇ ਤੈਨਾਤ।
ਆਇਆ ਨਾ ਸਰ, ਠੀਕ ਹੈ ਜੀ।
ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ, ਜਿੱਥੇ ਬੀਤੀ ਰਾਤ ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ। ਦੂਜੇ ਪਾਸੇ ਕਿਸਾਨ ਬਜ਼ਿੱਦ ਨੇ ਕਿ ਉਹ ਹਰ ਤਰ੍ਹਾਂ ਦੇ ਨਾਕੇ ਤੋੜ ਕੇ ਰਹਿਣਗੇ ਤੇ ਪੰਜਾਬ ਦੇ ਕਿਸਾਨਾਂ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਬਣ ਗਿਆ ਕਿ ਦਿੱਲੀ ਨੂੰ ਪੰਜਾਬ ਨਾਲੋਂ ਕਿਉਂ ਤੋੜਿਆ ਜਾ ਰਿਹਾ ਹੈ। ਸਿਆਸੀ ਆਗੂਆਂ ਦਾ ਵੀ ਇਹ ਕਹਿਣਾ ਕਿ ਇਸ ਤਰ੍ਹਾਂ ਦੇ ਜਿਹੜੀਆਂ ਰੋਕਾਂ ਨੇ ਉਹ ਤਾਂ ਪਾਕਿਸਤਾਨ ਦੇ ਬਾਰਡਰ ਉੱਤੇ ਵੀ ਨਹੀਂ ਲੱਗੀਆਂ ਹੋਈਆਂ। ਸੋ ਦੇਖਦੇ ਹਾਂ ਅੱਜ ਦੇ ਦਿਨ ਕਿਸ ਤਰ੍ਹਾਂ ਦੀਆਂ ਸਰਗਰਮੀਆਂ ਰਹਿਣਗੀਆਂ।
ਇਸ ਵਕਤ ਜੋ ਸ਼ੰਭੂ ਬਾਰਡਰ ਦੇ ਉੱਤੇ ਜੋ ਗੋਲਾਬਾਰੀ ਕੀਤੀ ਗਈ, ਜਿਸ ਤੋਂ ਬਾਅਦ ਇੱਕ ਵਿਅਕਤੀ ਅੱਗੇ, ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਕਿਵੇਂ ਉਹਨਾਂ ਦੇ ਬੈਰੀਗੇਟਾਂ ਦੇ ਨੇੜੇ ਪਹੁੰਚ ਚੁੱਕਿਆ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਫਿਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਇਕੱਲਾ ਵਿਅਕਤੀ ਵਾਪਸ ਮੁੜ ਆਇਆ ਯਾਰ, ਮੁੜ ਆਇਆ।
ਮੈਂ ਜਸਬੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਜੋ ਪਿਛਲਾ 2020 ਵਾਲਾ ਅੰਦੋਲਨ ਸੀਗਾ, ਜੋ ਅਸੀਂ ਕਾਲੇ ਕਾਨੂੰਨ ਰੱਦ ਕਰਾ ਕੇ ਉਸ ਤੋਂ ਬਾਅਦ ਰਹਿੰਦੀਆਂ ਮੰਗਾਂ ਜੋ ਮੋਦੀ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਦਿੱਤੀਆਂ ਸੀਗੀਆਂ, ਉਹਨਾਂ ਤੋਂ ਸਰਕਾਰ ਮੁੱਕਰ ਜਾਣ ਤੋਂ ਬਾਅਦ ਜੋ ਹੁਣ ਦਿੱਲੀ ਅੰਦੋਲਨ 2 ਜਿਹੜਾ ਵਾ ਉਹ ਸ਼ੁਰੂ ਹੋਇਆ ਵਾ, ਇਹ ਸਾਰੀਆਂ ਪੰਜਾਬ ਦਾ KMM ਅਤੇ ਗੈਰ ਰਾਜਨੀਤਿਕ ਮੋਰਚੇ ਵੱਲੋਂ, ਦੋ ਫੋਰਮਾਂ ਵੱਲੋਂ ਇਹ ਐਲਾਨ ਕੀਤਾ ਗਿਆ 13 ਫਰਵਰੀ ਦਾ। ਅਸੀਂ ਹੁਣ ਕੱਲ੍ਹ ਤੋਂ ਹੀ 11 ਨਵੰਬਰ ਤੋਂ ਘਰਾਂ ਤੋਂ ਨਿਕਲ ਚੁੱਕੇ ਹਾਂ। ਅੱਜ ਰਸਤੇ ਦੇ ਵਿੱਚ ਆ, 12 ਸ਼ਾਮ ਨੂੰ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਵਾ ਬਿਲਕੁਲ ਐ ਲੇਆਊਟ ਹੋ ਜਾਣਾ ਵਾ। ਤੇ ਅੱਜ ਜਿਹੜੀ ਕੇਂਦਰ ਨੇ ਮੀਟਿੰਗ ਰੱਖੀ, ਜਿਸ ਤਰ੍ਹਾਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਪਹਿਲਾਂ ਮੰਤਰੀਆਂ ਤਿੰਨਾਂ ਨੇ ਮੀਟਿੰਗ ਕੀਤੀ ਸੀ, ਉਸ ਤੋਂ ਬਾਅਦ ਕੁਝ ਵਿਸ਼ਵਾਸ ਦਿਵਾਇਆ ਸੀ, ਕੁਝ ਉਹਨਾਂ ਨੇ ਆਪਣੀ ਗੱਲਬਾਤ ਕਰਨੀ ਸੀ, ਇੱਕ ਪਾਵਰ ਕਮੇਟੀ ਬਣਾਈ ਆ। ਅੱਜ ਸ਼ਾਮ ਨੂੰ ਉਹ ਸਰਕਾਰ ਨੇ ਕੀ ਉਹ ਕਮੇਟੀ ਦੇ ਵਿੱਚੋਂ ਨਿਕਲਦਾ, ਕੀ ਨਹੀਂ ਨਿਕਲਦਾ। ਹਾਂ, ਇਹ ਸਰਕਾਰ ਦੇ ਪਾੜੇ 'ਚ ਗੇਂਦ ਆ। ਜੇ ਕੋਈ ਹੱਲ ਹੋ ਜਾਂਦਾ ਤੇ ਫਿਰ ਅਸੀਂ ਉੱਤੇ ਵਿਚਾਰ ਕਰਾਂਗੇ। ਅਗਰ ਹੱਲ ਨਹੀਂ ਹੁੰਦਾ ਕੋਈ, ਸਰਕਾਰ, ਸਾਨੂੰ ਲੱਗਦਾ ਨਹੀਂਗਾ ਕਿ ਸਰਕਾਰ ਏਡੀ ਛੇਤੀ ਕੋਈ ਮੰਨ ਜੂ। ਜਿਸ ਤਰ੍ਹਾਂ ਸਾਡਾ ਗਰੰਟੀ ਕਾਨੂੰਨ ਆ, ਉਹਨੂੰ ਬਣਾਉਣਾ ਵਾ, ਸਾਡਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਵਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ, ਲਖੀਮਪੁਰ ਖੀਰੀ ਵਾਲਾ ਕੇਸ ਆ ਸਾਡਾ, ਹੋਰ ਸ਼ਹੀਦਾਂ ਦੇ ਜਿਹੜੇ ਮੁਆਵਜ਼ੇ ਆ, ਨੌਕਰੀਆਂ ਵਾ, ਕਿਸਾਨ ਮਜ਼ਦੂਰ ਦੀ 10,000 ਪੈਨਸ਼ਨ ਦਾ ਮਾਮਲਾ ਵਾ, ਆ ਜਿਹੜਾ ਇੱਕ ਜ਼ਮੀਨਾਂ ਦਾ ਲੈਂਡ ਐਕੁਜੀਸ਼ਨ ਮਾਰਗ ਜਿਹੜਾ ਹੈਗਾ ਵਾ, ਕਿਸਾਨਾਂ ਦੀ ਸਹਿਮਤੀ ਲੈਣੀ, ਇਹ ਸਾਰੀਆਂ ਮੰਗਾਂ ਨੂੰ ਲੈ ਕੇ ਜਦੋਂ ਅਸੀਂ ਜਾ ਰਹੇ ਦਿੱਲੀ ਨੂੰ, ਤੇ ਫਿਰ ਉਹਦੇ ਵਾਸਤੇ ਅਸੀਂ ਡਟੇ ਹੋਏ ਆ। ਜੇ ਸਰਕਾਰ ਨੇ ਕੁਝ ਹੱਲ ਕਰਤਾ, ਸ਼ਾਮ ਤੱਕ ਕੋਈ ਕੀਤਾ, ਉੱਤੇ ਵਿਚਾਰ ਕੀਤੀ ਜਾਊਗੀ, ਨਹੀਂ ਤੇ ਸਾਡਾ ਅੰਦੋਲਨ ਜਿਹੜਾ ਵਾ ਦਿੱਲੀ ਵੱਲ ਨੂੰ ਵੱਧਦਾ ਜਿਹੜਾ ਵਾ ਜਾਊਗਾ। ਅੱਗੇ ਸਰਕਾਰ ਨੇ ਜਿਹੜੀਆਂ ਰੋਕਾਂ ਲਾ ਕੇ ਇੱਕ ਜਿਹੜਾ ਇਹਨੂੰ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਾਰਡਰ ਬਣਾਇਆ, ਇਹ ਜਿਹੜੀ ਕੇਂਦਰ ਦੀ ਡਬਲ ਇੰਜਨ ਦੀ ਸਰਕਾਰ ਆ, ਜਿਸ ਤਰ੍ਹਾਂ ਕੇਂਦਰ ਅਤੇ ਹਰਿਆਣੇ ਦੇ ਵਿੱਚ ਆ, ਇਹਨਾਂ ਨੇ ਪੰਜਾਬ ਨੂੰ ਬਿਲਕੁਲ ਐ ਦੱਬਿਆ ਪਿਆ ਵਾ। ਇਹ ਕਿਸੇ ਬਰਦਾਸ਼ਤ ਨਹੀਂ ਹੋਊਗਾ। ਸਾਡੀਆਂ ਜੇ ਕੁਰਬਾਨੀਆਂ ਹੋਣ, ਸ਼ਹੀਦੀਆਂ ਹੋਣ, ਅਸੀਂ ਅੰਦੋਲਨ ਨੂੰ ਕਦੇ ਫਤਿਹ ਕਰਕੇ ਫਿਰ ਵਾਪਸ ਮੁੜਾਂਗੇ। ਪੂਰੇ ਪੰਜਾਬ ਦੇ ਵਿੱਚੋਂ ਜਿਸ ਤਰ੍ਹਾਂ ਮਾਝਾ, ਮਾਲਵਾ, ਦੁਆਬਾ ਵਾ, ਵੱਡੇ ਪੱਧਰ ਤੇ ਹਜ਼ਾਰਾਂ ਜਿਹੜੀਆਂ ਟਰਾਲੀਆਂ ਜਿਹੜੀਆਂ ਵਾ ਆਪਣਾ 6 ਮਹੀਨੇ ਦਾ ਰਾਸ਼ਨ ਲੈ ਕੇ, ਪੂਰਾ ਪ੍ਰਬੰਧ ਕਰਕੇ, ਲੀੜਾ ਕੱਪੜਾ ਲੈ ਕੇ, ਦਵਾਈਆਂ ਬੂਟੀਆਂ ਲੈ ਕੇ, ਤੇ ਨਾਲ ਹੀ ਜਿਹੜੀਆਂ ਸਰਕਾਰ ਨੇ ਰੋਕਾਂ ਲਾਈਆਂ ਵਾ, ਉਹਨਾਂ ਰੋਕਾਂ ਦੇ ਨਾਲ ਨਜਿੱਠਣ ਵਾਸਤੇ ਅਸੀਂ ਆਪਣੇ ਸਾਰਾ ਪ੍ਰਬੰਧ ਕੀਤਾ ਵਾ। ਜੋ ਸਰਕਾਰ ਨੇ ਕੀਤਾ, ਉਹ ਤੋਂ ਵੱਧ ਅਸੀਂ ਪ੍ਰਬੰਧ ਕਰਕੇ ਅੱਜ ਜਿਹੜਾ ਅਸੀਂ ਰਸਤੇ ਦੇ ਵਿੱਚ ਆ। ਇਹ ਜਿਹੜੇ ਆ ਜਿਸ ਤਰ੍ਹਾਂ ਗੁਰਦਾਸਪੁਰ ਆ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਮੋਗਾ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਇਹ ਸਾਰੇ ਜ਼ਿਲ੍ਹੇ ਜਿਹੜੇ ਆ ਬਿਲਕੁਲ ਇਸ ਵੇਲੇ ਘਰਾਂ ਚੋਂ ਨਿਕਲ ਕੇ ਅਸੀਂ ਤੇ ਜਿਹੜੇ ਆ ਇਹ ਮੋਰਚੇ ਵੱਲ ਨੂੰ ਜਾ ਰਹੇ ਆ। ਤੇ ਅੱਜ ਜਿਹੜੀ ਆ ਸ਼ਾਮ ਨੂੰ ਅਸੀਂ ਆ ਸ਼ੰਭੂ ਬਾਰਡਰ ਦੇ ਉੱਤੇ ਜਾ ਕੇ ਜਿਹੜਾ ਇਹ ਸਾਰਾ ਜਿਹੜਾ ਆਪਣੀ ਲੇਆਊਟ ਕਰਕੇ ਤੇ ਸਰਕਾਰ ਦੀ ਜਿਹੜੀ ਮੀਟਿੰਗ ਆ, ਉਹਦਾ ਅਸੀਂ ਗੱਲਬਾਤ ਦਾ ਇੰਤਜ਼ਾਰ ਜ਼ਰੂਰ ਕਰਾਂਗੇ। ਉਹ ਚੋਂ ਕੀ ਹੱਲ ਨਿਕਲਦਾ, ਕੀ ਨਹੀਂ ਨਿਕਲਦਾ, ਇਹ ਸਰਕਾਰ ਦੀ ਜ਼ਿੰਮੇਵਾਰੀ ਆ। ਪਰ ਸਾਨੂੰ ਜੋ ਲੱਗਦਾ ਵਾ ਵੀ ਜਿਹੜੀਆਂ ਸਾਡੀਆਂ ਵੱਡੀਆਂ ਮੰਗਾਂ ਵਾ, ਉਹਨਾਂ ਮੰਗਾਂ ਦੇ ਉੱਤੇ ਜਿਹੜਾ ਵਾ ਸਰਕਾਰ ਨੇ ਇਹ ਕੀ ਉਹਦੇ ਉੱਤੇ ਆਪਣੀ ਪਲਾਨ ਬਣਾਉਂਦੀ ਆ। ਜੇ ਉਹਨਾਂ ਮੰਗਾਂ ਵੱਲ ਨਾ ਕੋਈ ਗੱਲਬਾਤ ਹੋਈ, ਨਾ ਨਿਬੜਿਆ, ਤੇ ਫਿਰ ਸਾਡਾ ਸੰਘਰਸ਼ ਜਿਹੜਾ ਦਿੱਲੀ ਵੱਲ ਨੂੰ ਜਾਰੀ ਰਹੂਗਾ। ਹਰ ਤਰ੍ਹਾਂ ਦੀਆਂ ਔਕੜਾਂ, ਮੁਸ਼ਕਲਾਂ, ਰੁਕਾਵਟਾਂ ਨੂੰ ਤੋੜ ਕੇ ਅੱਗੇ ਵਧਣ ਦੀ ਅਸੀਂ ਜਾ ਕੇ ਦਿੱਲੀ ਦੇ ਵਿੱਚ ਜਿਹੜਾ ਇਹ ਮੋਰਚਾ ਲੜਾਂਗੇ।
ਜਿਨ੍ਹਾਂ ਨੇ ਇੰਨੀ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਕਿਸਾਨਾਂ ਮਜ਼ਦੂਰਾਂ ਨੂੰ ਉਹਨਾਂ ਦਾ ਸੇਵਾ ਪਾਣੀ ਦਾ ਪ੍ਰਬੰਧ ਕੀਤਾ ਔਰ ਹਰ ਤਰ੍ਹਾਂ ਦੀ ਜਿਹੜੀ ਇੱਥੇ ਰਹਿਣ ਦੀ, ਖਾਣ ਦੀ, ਪੀਣ ਦੀ ਸਹੂਲਤ ਜਿਹੜੀ ਮੁਹੱਈਆ ਕਰਾਈ ਆ। ਅਸੀਂ ਬਹੁਤ ਧੰਨਵਾਦੀ ਹਾਂ ਸੰਸਥਾ ਦੇ, ਬਾਬਾ ਨੰਦ ਸਿੰਘ ਜੀ ਦੇ ਪੈਰੋਕਾਰਾਂ ਦੇ ਔਰ ਇਹ ਸਾਰੇ ਸੇਵਾਦਾਰਾਂ ਦੇ। ਔਰ ਬਾਕੀ ਵੀ ਅਸੀਂ ਪੰਜਾਬ ਦੇ ਜਿੰਨੇ ਵੀ ਸਾਡੇ ਇਤਿਹਾਸਕ ਤੇ ਜਿਹੜੇ ਹੋਰ ਆਪਣੇ ਸੰਤਾਂ ਮਹਾਂਪੁਰਸ਼ਾਂ ਦੇ ਜਿਹੜੇ ਸਥਾਨ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਅਸੀਂ ਕਰਦੇ ਹਾਂ ਕਿ ਵੀ ਭਾਈ ਆਹ ਅੰਦੋਲਨ ਦੇਸ਼ ਦੇ ਅੰਨਦਾਤੇ ਦਾ ਹੈ, ਜਿਹੜਾ ਦੇਸ਼ ਦੇ 140 ਕਰੋੜ ਲੋਕਾਂ ਦਾ ਢਿੱਡ ਭਰਦਾ ਹੈ। ਉਹਨਾਂ ਲੋਕਾਂ ਨਾਲ ਆਪਦੇ ਹੱਕਾਂ ਵਾਸਤੇ ਉਹ ਜਿਹੜੀ ਪੈਦਾਵਾਰ ਕਰਦਾ ਹੈ, ਉਹਦੀਆਂ ਕੀਮਤਾਂ ਲੈਣ ਵਾਸਤੇ ਇਹ ਅੰਦੋਲਨ ਦਿੱਲੀ ਦੇ ਵਿੱਚ ਜਿਹੜਾ 13 ਫਰਵਰੀ ਨੂੰ ਸ਼ੁਰੂ ਹੋ ਰਿਹਾ ਹੈ। ਔਰ ਮੈਂ ਸਾਰੀਆਂ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਜਿਵੇਂ 2020 ਵਾਲੇ ਅੰਦੋਲਨ ਦੇ ਵਿੱਚ ਦਿੱਲੀ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਸਾਡੀਆਂ ਧਾਰਮਿਕ, ਸਾਡੀਆਂ ਇਤਿਹਾਸਕ ਤੇ ਸਾਡੀਆਂ ਸਮਾਜਿਕ ਸੰਸਥਾਵਾਂ ਨੇ ਉੱਥੇ ਲੰਗਰ ਲਗਾ ਕੇ ਉੱਥੇ ਲੋਕਾਂ ਨੂੰ ਲੰਗਰ ਪਾਣੀ ਦੀ ਸੇਵਾ ਕੀਤੀ ਸੀ। ਇਸੇ ਤਰ੍ਹਾਂ ਮੈਂ ਪੂਰੇ ਪੰਜਾਬ ਦੇ ਅੱਜ ਵੀ ਇਹਨਾਂ ਸੰਸਥਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਵੀ ਆਓ, ਇਹ ਦੇਸ਼ ਦਾ, ਪੂਰੇ ਦੇਸ਼ ਦੇ ਲੋਕਾਂ ਦਾ ਅੰਦੋਲਨ ਹੈ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਵਿਦਿਆਰਥੀ ਹੈ, ਚਾਹੇ ਮਜ਼ਦੂਰ ਹੈ, ਚਾਹੇ ਰਿਕਸ਼ੇ ਵਾਲਾ, ਚਾਹੇ ਕਿਸੇ ਤਰ੍ਹਾਂ ਦਾ ਵੀ, ਹਰ ਇੱਕ ਜਿਹੜੀ ਚੀਜ਼ ਆ ਉਹ ਕਿਸਾਨੀ ਨਾਲ ਜੁੜੀ ਹੈ, ਉਹ ਅੰਨ ਨਾਲ ਜੁੜੀ ਹੈ। ਔਰ ਅੱਜ ਫੇਰ ਉਹ ਸਾਰੇ ਹੀ ਜਿੰਨੇ ਵੀ ਮਤਲਬ ਸਾਡੇ ਤਬਕੇ ਹੈ, ਉਹਨਾਂ ਦਾ ਅੰਦੋਲਨ ਲੜਨ ਵਾਸਤੇ ਕੱਲ੍ਹ ਨੂੰ 13 ਫਰਵਰੀ ਨੂੰ ਦਿੱਲੀ ਦੇ ਵਿੱਚ ਇਤਿਹਾਸਕ ਮੋਰਚਾ ਲੱਗਣ ਜਾ ਰਿਹਾ ਹੈ। ਔਰ ਮੈਂ ਬਹੁਤ ਬਹੁਤ ਇੱਥੋਂ ਦੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਮੈਂ ਰਾਣਾ ਰਣਬੀਰ ਸਿੰਘ। 13 ਫਰਵਰੀ ਨੂੰ ਦਿੱਲੀ ਵਿੱਚ ਲੱਗਣ ਵਾਲੇ ਮੋਰਚੇ ਦੀਆਂ ਜਿਹੜੀਆਂ ਤਿਆਰੀਆਂ ਉਹ ਕੱਲ੍ਹ ਦੀਆਂ ਮੁਕੰਮਲ। ਕਾਫਲੇ ਜਿਹੜੇ ਸੀਗੇ ਉਹ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚੋਂ ਬਾਹਰ ਨਿਕਲ ਕੇ ਹੁਣ ਜਿਹੜਾ ਅੱਜ 12 ਤਰੀਕ ਨੂੰ 9 ਵਜੇ ਜਿਹੜਾ ਮੋਗਾ, ਫਿਰੋਜ਼ਪੁਰ ਉਹਨਾਂ ਦਾ ਕਾਫਲਾ ਜਿਹੜਾ ਨਾਨਕਸਰ ਗੁਰਦੁਆਰਾ ਜਿੱਥੇ ਰਾਤ ਭਰ ਰਹੇ ਔਰ ਲੰਗਰ ਪਾਣੀ ਛਕਿਆ ਬਾਬਾ ਜੀ ਦੇ, ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੇਵਾ ਬਹੁਤ ਵਧੀਆ ਸਾਰੀ ਸੰਗਤ ਦੀ ਕੀਤੀ ਆ। ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਕਾਫਲਾ, ਜਿਵੇਂ ਅਗਲੇ ਬੰਨੇ ਖਬਰਾਂ ਆ ਰਹੀਆਂ ਵੀ ਉਹਨਾਂ ਨੇ ਬੈਰੀਗੇਟ ਲਾਏ ਉੱਥੇ ਆਪਣੇ ਪਾ ਰਹੇ ਆ, ਬਜਰੀ ਪਾ ਰਹੇ ਆ, ਸੀਮੈਂਟ ਪਾ ਰਹੇ ਆ, ਪਰ ਇੱਧਰ ਵੀ ਜਿਹੜਾ ਨੌਜਵਾਨਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ, ਬਹੁਤ ਵੱਡਾ ਉਤਸ਼ਾਹ ਵੀ ਉਹ ਸਾਰਾ ਕੁਝ ਜੋ ਵੀ ਬੈਰੀਗੇਟ ਆ ਚੱਕ ਕੇ ਅੱਗੇ ਜਾਣ ਵਾਸਤੇ ਤਿਆਰੀਆਂ ਇਸ ਵੇਲੇ ਮੁਕੰਮਲ ਆ। ਹੁਣ ਅਸੀਂ ਇੱਥੇ ਜਗਰਾਵਾਂ ਤੋਂ ਲੁਧਿਆਣਾ ਜ਼ਿਲ੍ਹਾ, ਜਗਰਾਵਾਂ ਤੋਂ ਨਾਨਕਸਰ ਠਾਠ ਬਾਬਾ ਨੰਦ ਸਿੰਘ ਜੀ ਦੇ ਉਹਨਾਂ ਦੇ ਅਸਥਾਨਾਂ ਤੋਂ ਇਸ ਟਾਈਮ ਤੇ ਚਾਲੇ ਪਾ ਰਹੇ ਆ ਔਰ ਰਾਤ ਨੂੰ ਅਸੀਂ ਬਾਰਡਰਾਂ ਦੇ ਜਿਹੜੇ ਆ ਉੱਥੇ ਪਹੁੰਚ ਜਾਣਾ। ਸੋ ਸਾਰਿਆਂ ਦਾ ਧੰਨਵਾਦ। ਪੂਰੇ ਪੰਜਾਬ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਆਹ ਸਾਡੇ ਕੋਲੇ ਆਖਰੀ ਮੌਕਾ, ਆਖਰੀ ਜੰਗ ਆ ਕੇਂਦਰ ਸਰਕਾਰ ਦੀ ਮੋਦੀ ਹਕੂਮਤ ਦੇ ਨਾਲ। ਸੋ ਸਾਰੇ ਵੱਧ ਤੋਂ ਵੱਧ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰੋਜ਼ਪੁਰ, ਮੋਗਾ, ਮਾਲਵੇ ਦਾ ਜਿਹੜਾ ਬਹੁਤ ਵੱਡੀ ਗਿਣਤੀ ਦੇ ਵਿੱਚ ਕਾਫਲਾ ਰਾਤ ਨਾਨਕਸਰ ਬਾਬਾ ਨੰਦ ਸਿੰਘ ਜੀ ਉਹਨਾਂ ਦੇ ਅਸਥਾਨਾਂ ਤੇ ਰੁਕਿਆ ਸੀ ਤੇ ਇਸ ਟਾਈਮ ਤੇ ਹੁਣ ਜਿਹੜਾ ਬਹੁਤ ਵੱਡੀ ਤਿਆਰੀ ਦੇ ਵਿੱਚ ਇੱਥੋਂ ਕਾਫਲਾ ਜਿਹੜਾ ਉਹ ਸ਼ੰਭੂ ਬਾਰਡਰ ਵੱਲ ਨੂੰ ਰਵਾਨਾ ਹੋ ਰਿਹਾ। ਆਓ ਤੁਹਾਨੂੰ ਵਿਖਾਉਂਦੇ ਆ ਕਿ ਕਿਸ ਤਰੀਕੇ ਨਾਲ ਜਿਹੜਾ ਇੱਥੇ ਪ੍ਰਬੰਧ ਕੀਤੇ ਆ, ਕਿਸ ਤਰੀਕੇ ਨਾਲ ਟਰਾਲੀਆਂ, ਟਰੱਕ, ਹੋਰ ਜਿਹੜਾ ਸਮਾਨ ਲੈ ਕੇ ਕਿਸਾਨ ਪੂਰੇ ਮਾਲਵੇ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਇਸ ਟਾਈਮ ਤੇ ਇੱਥੋਂ ਚਾਲਾ ਪਾਉਣ ਲੱਗੇ ਆ। ਔਰ ਨਾਲ ਦੀ ਨਾਲ ਹੀ ਤੁਹਾਨੂੰ ਵਿਖਾਉਣੇ ਆ, ਵੇਖੋ ਪੁਰਾਣੇ ਆਸ਼ੇ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਬਹੁਤ ਵਧੀਆ ਤਿਆਰੀਆਂ ਕੀਤੀਆਂ। ਇਸ ਤੋਂ ਅੱਗੇ ਆਹ ਸਾਡੇ ਕੋਲੇ ਇੱਕ ਬਹੁਤ ਜਿਹੜੇ ਵੱਡੇ ਟਰੱਕ ਆ ਉਹ ਵੀ ਆ। ਇੱਧਰਲੇ ਬੰਨੇ ਆਪਣਾ ਨਿਊ ਹਾਲੈਂਡ ਖੜਾ, ਨਿਊ ਹਾਲੈਂਡ ਦੇ ਵਿੱਚ ਵੀ ਇਹਨਾਂ ਨੇ ਪੂਰੀ ਤਿਆਰੀਆਂ ਕੀਤੀਆਂ ਆ। ਚਾਰ ਚੁਫੇਰੇ ਜਿਹੜਾ ਪੂਰੀ ਇਹਨਾਂ ਨੇ ਤਿਆਰੀ ਕਰਕੇ ਜਿਹੜਾ ਮਾਲਵੇ ਦਾ ਜਿਹੜਾ ਖਿੱਤਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਉਹਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਰਾਤ ਦਾ ਇੱਥੇ ਆਣ ਕੇ ਇਕੱਠੇ ਹੋਏ ਆ। ਰਾਤ ਦੇ ਆਣ ਕੇ ਇੱਥੇ ਨਾਨਕਸਰ ਜਗਰਾਵਾਂ ਦੇ ਬਾਬਾ ਨੰਦ ਸਿੰਘ ਜੀ ਉਹਨਾਂ ਦੇ ਸਥਾਨਾਂ ਤੇ ਆਏ ਸੀ ਔਰ ਬਹੁਤ ਵੱਡਾ ਇੱਥੇ ਲੰਗਰ ਪਾਣੀ ਦਾ ਪ੍ਰਬੰਧ ਵੀ ਰਿਹਾ। ਹਰ ਤਰ੍ਹਾਂ ਦਾ ਇੱਥੇ ਜਿਹੜੀ ਸਹੂਲਤ ਮਿਲੀ ਆ, ਰਹਿਣ ਨੂੰ, ਸੌਣ ਨੂੰ, ਖਾਣ ਨੂੰ, ਪੀਣ ਨੂੰ ਜਿਹੜਾ ਬਹੁਤ ਵਧੀਆ ਦਿੱਤਾ। ਔਰ ਇਹਨਾਂ ਦਾ ਬਾਬਾ ਜੀ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ, ਇੱਥੋਂ ਦੇ ਸੇਵਾਦਾਰਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਕਿਸਾਨਾਂ ਦੀ ਜਿਹੜੀ ਆ ਸੇਵਾ ਕੀਤੀ ਆ। ਆਓ ਤੁਹਾਨੂੰ ਥੋੜਾ ਜਿਹਾ ਪਿੱਛੇ ਨੂੰ ਵੀ ਵਿਖਾ ਦਿੰਦੇ ਆ ਕਿ ਕਿਸ ਤਰੀਕੇ ਨਾਲ ਜਿਹੜਾ ਪਾਰਕ ਜਿਹੜੀ ਆ ਪੂਰੀ ਭਰੀ ਪਈ ਆ ਹਰ ਤਰ੍ਹਾਂ ਦੇ ਟਰੈਕਟਰ ਆ। ਇੱਧਰਲੇ ਬੰਨੇ ਮਹਿੰਦਰਾ 275 275 DI, ਇੱਧਰਲੇ ਬੰਨੇ ਆ ਜਿਹੜੇ ਟਰੈਕਟਰ ਆ, ਜਿਹੜੇ ਟਰਾਲੇ, ਘੋੜੇ, ਇੱਧਰਲੇ ਬੰਨੇ ਤੁਹਾਨੂੰ ਘੋੜੇ ਵੀ ਵਿਖਾ ਦਿੰਦੇ ਆ ਜਿਨ੍ਹਾਂ ਦੇ ਵਿੱਚ ਬਹੁਤ ਤਾਦਾਦ ਦੇ ਵਿੱਚ ਫਿਰੋਜ਼ਪੁਰ ਤੋਂ ਜਿਹੜਾ ਆਪਣੇ ਕਿਸਾਨ ਤੇ ਮਜ਼ਦੂਰ ਲੈ ਕੇ ਆਏ ਆ। ਬਹੁਤ ਵੱਡੀ ਇਹ ਗੁਰੂ ਹਰਸਹਾਏ ਜ਼ੋਨ ਆ ਜ਼ਿਲ੍ਹਾ ਫਿਰੋਜ਼ਪੁਰ ਦਾ। ਇਹ ਜਿਹੜੇ ਘੋੜੇ ਟਰਾਲੇ ਆ, ਇੱਧਰਲੇ ਬੰਨੇ ਜਿਹੜਾ ਲੰਗਰ ਪਾਣੀ ਦਾ ਪ੍ਰਬੰਧ ਆ, ਜਿਹੜਾ ਆਪ ਜਿਹੜਾ ਅਸੀਂ ਕਹਿੰਦੇ ਸੀ ਵੀ ਆਪਾਂ ਨੂੰ ਆਪਣਾ ਆਪ ਬਣਾਉਣਾ ਪੈਣਾ, ਆਪ ਪਕਾਉਣਾ ਪੈਣਾ ਤੇ ਆਪ ਖਾਣਾ ਪੈਣਾ, ਪਰ ਇੱਥੇ ਜਿਹੜਾ ਸੀਗਾ ਸਾਨੂੰ ਬਹੁਤ ਸਹੂਲਤ ਮਿਲੀ ਆ। ਸੋ ਇੱਧਰਲੇ ਬੰਨੇ ਤਿਆਰੀਆਂ ਫੁੱਲ ਆ। ਹੁਣ ਅਸੀਂ ਇੱਥੋਂ ਰਵਾਨਗੀ ਕਰਨ ਲੱਗੇ ਆ। ਇੱਥੋਂ ਅਸੀਂ ਹੁਣ ਸ਼ੰਭੂ ਬਾਰਡਰ ਵੱਲ ਨੂੰ ਰਵਾਨਾ ਹੋਵਾਂਗੇ। ਉੱਥੇ ਪੂਰੇ ਪੰਜਾਬ ਦੇ ਕਾਫਲੇ ਇਕੱਠੇ ਕਰਕੇ ਫੇਰ ਇਹਨਾਂ ਦੇ ਜਿਹੜੇ ਆ ਆਪਣੀਆਂ ਲਾਈਆਂ ਹੋਈਆਂ ਰੋਕਾਂ ਪੱਟ ਕੇ ਉਹ ਮਾਰਾਂਗੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਦੂਜੇ ਪਾਸੇ SKM ਵੱਲੋਂ 16 ਤਰੀਕ ਦਾ ਭਾਰਤ ਬੰਦ ਦਾ ਸੱਦਾ ਵੀ ਦਿੱਤਾ ਹੋਇਆ, ਜਿਸ ਨੂੰ ਭਰਾਤਰੀ ਜਥੇਬੰਦੀਆਂ ਦੀ ਵੱਡੀ ਪੱਧਰ ਤੇ ਹਮਾਇਤ ਹੈ। ਪਰ ਜਿਸ ਤਰ੍ਹਾਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਸਰਗਰਮੀ ਚੱਲ ਰਹੀ ਹੈ, ਉਸ ਤੋਂ ਲੱਗਦਾ ਹੈ ਕਿ 16 ਤਰੀਕ ਦੇ ਸੱਦੇ ਦੇਣ ਵਾਲੀਆਂ ਜਥੇਬੰਦੀਆਂ ਨੂੰ ਇਸ ਗਰੁੱਪ ਦੀ ਹਮਾਇਤ ਕਰਨੀ ਪਏਗੀ, ਕਿਉਂਕਿ ਪੰਜਾਬ ਦੇ ਲੋਕਾਂ, ਹਰਿਆਣਾ ਅਤੇ ਰਾਜਸਥਾਨ ਦੇ ਲੋਕਾਂ ਦਾ ਰੁਝਾਨ ਇਹ ਹੋ ਗਿਆ ਕਿ ਕੇਂਦਰ ਸਰਕਾਰ ਦੀ ਅੜੀ ਭੰਨਣੀ ਹੈ। ਸੋ ਵੇਖਦੇ ਹਾਂ ਕਿਸਾਨ ਸੰਘਰਸ਼ ਨੂੰ ਲੈ ਕੇ ਕਿਸ ਤਰ੍ਹਾਂ ਸਰਗਰਮੀ ਰਹੇਗੀ ਤੇ ਇਸ ਸਰਗਰਮੀ ਦਾ ਲੋਕ ਸਭਾ ਚੋਣਾਂ ਉੱਤੇ ਕੀ ਅਸਰ ਪਏਗਾ। ਚੰਡੀਗੜ੍ਹ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ।
ਆ ਤੁਸੀਂ ਦੇਖ ਹੀ ਰਹੇ ਜੇ ਕਿ ਜੋ ਟਰੈਕਟਰ ਆ ਕਿਸਾਨਾਂ ਦੇ, ਉਹ ਬਿਲਕੁਲ ਤਿਆਰ ਆ ਦਿੱਲੀ ਮੋਰਚੇ ਵਾਸਤੇ ਔਰ ਵੱਡੀ ਗਿਣਤੀ ਵਿੱਚ, ਸੈਂਕੜਿਆਂ ਦੀ ਗਿਣਤੀ ਵਿੱਚ ਇੱਥੇ ਜਿਹੜੇ ਟਰੈਕਟਰ ਟਰਾਲੀਆਂ ਉਹ ਤਿਆਰ ਆ ਤੇ ਕਿਸਾਨ ਆ ਜੋ ਚਾਹ ਪਾਣੀ ਪੀ ਕੇ ਬਿਲਕੁਲ ਜਾਣ ਲਈ ਰੈਡੀ ਆ, ਤੁਸੀਂ ਦੇਖ ਸਕਦੇ ਜੀ।
ਨੈਸ਼ਨਲ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ, ਲਾਗੂ ਕਰੋ, ਲਾਗੂ। ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ, ਮਾਫ ਕਰੋ, ਮਾਫ ਕਰੋ। ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ, ਮਾਫ ਕਰੋ, ਮਾਫ।